ਲਖੋਵਾਲ ਜੀ, ਅੱਜ ਫੇਰ ਕੀ ਮਸਲਾ ਬਣ ਗਿਆ ਕਿ ਐਡਾ ਵੱਡਾ ਸੰਘਰਸ਼?
ਇਕੱਲੇ ਕਿਸਾਨਾਂ ਦਾ ਨੁਕਸਾਨ ਨਹੀਂ, ਇਹ ਆਮ ਵਰਗ ਦਾ ਨੁਕਸਾਨ ਆ।
ਜਿਹੜੇ ਤੁਸੀਂ ਅੱਜ 13 ਮਤੇ ਰੱਖੇ ਆ, ਕਦੋਂ ਤੱਕ ਦਾ ਸਮਾਂ ਦਿੱਤਾ ਸਰਕਾਰ ਨੂੰ?
ਗਵਰਨਰ ਰਾਹੀਂ ਕੇਂਦਰ ਸਰਕਾਰ ਨੂੰ ਭੇਜਿਆ, ਇੱਕ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਭੇਜਿਆ।
ਭਾਵੇਂ ਤੁਹਾਡੇ ਮੀਟਰ ਲੱਗਿਆ ਹੋਇਆ, ਤੁਹਾਡਾ ਵੱਡਾ ਨੁਕਸਾਨ ਹੋਊਗਾ।
ਇਹ ਤਾਂ ਤਿਆਰੀ ਕਰ ਰਹੇ ਹਾਂ ਜੀ, ਇਹ ਤਾਂ ਲੜਾਈ ਦੀ ਤਿਆਰੀ ਵਾਸਤੇ ਪਹਿਲਾ ਸਟੈਪ।
ਤਾਂ ਦੀ ਰਾਸ਼ੀ ਅਜੇ ਤੱਕ ਲੋਕਾਂ ਤੱਕ ਨਹੀਂ ਪਹੁੰਚੀ, ਜਿਨ੍ਹਾਂ ਦੇ ਘਰ ਮਰ ਗਏ ਉਹਨਾਂ ਦੇ ਘਰ ਨਹੀਂ।
ਉਹ ਤਾਂ ਦਾਅਵਾ ਕਰਦੇ ਕਿ ਅਸੀਂ 20,000 ਦੇ ਦਿੱਤਾ ਪਹਿਲੀ ਵਾਰੀ।
ਕੁਛ ਨਹੀਂ ਬਣਦਾ ਜੀ। ਉਹ ਤਾਂ ਦਾਅਵਾ ਤਾਂ ਐਂ ਵੀ ਕਰਦੇ ਸੀ ਵੀ ਗਰਦੌਰੀ ਤੋਂ ਬਿਨਾਂ ਹੀ ਦੇ ਦਾਂਗੇ ਪੈਸੇ ਦੀ। ਕੇਂਦਰੀਵਾਲ ਉੱਥੇ ਕਹਿ ਰਿਹਾ ਸੀ, ਗੁਜਰਾਤ ਦੇ ਵਿੱਚ ਭਾਸ਼ਣ ਦੇ ਰਿਹਾ।
ਹਲਦੀ ਰੋਗ ਲੱਗਾ, ਬੌਣਾ ਰੋਗ ਲੱਗਾ, ਉਹਦੇ ਵਾਸਤੇ ਕੋਈ ਮੁਆਵਜ਼ਾ ਨਹੀਂ, ਉਹ ਫਸਲ ਪੱਕੀ ਨਹੀਂ।
ਇਹਦਾ ਮਤਲਬ ਕੁਦਰਤ ਦੇ ਨਾਲ ਨਾਲ ਜਿਹੜੀ ਯੂਨੀਵਰਸਿਟੀ, ਖੇਤੀ ਯੂਨੀਵਰਸਿਟੀ, ਉਹਨੇ ਵੀ ਤੁਹਾਨੂੰ ਮਾਰਿਆ।
ਤੁਸੀਂ ਜਾ ਕੇ ਉਹਨਾਂ ਨੂੰ ਪੁੱਛੋ ਜਿੱਥੋਂ ਅਸੀਂ ਕੱਲ੍ਹ ਆਏ ਹਾਂ।
ਇਹ ਫਿਰ ਨੈਸ਼ਨਲ ਸਟੇਜਾਂ ਤੋਂ ਝੂਠ ਬੋਲ ਰਹੇ।
ਝੂਠ ਕੰਮ ਹੈ ਜੀ, ਸਿਆਸਤ ਝੂਠ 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 ਦੇ ਨਾਂ ਤੇ ਚੱਲਦੀ ਹੈ। ਦੱਸੋ, ਅੱਜ ਤੱਕ ਦਾ ਮਸਲਾ ਆਇਆ, ਸੈਨੇਟ ਭੰਗ ਕਰਤਾ, ਬੀਜੇਪੀ ਸਰਕਾਰ ਦਾ ਫੈਸਲਾ ਸੀ, ਭਗਵੰਤ ਮਾਨ ਸਰਕਾਰ ਬੋਲੀ ਤੇ ਪਾਰਟੀਆਂ ਦੇ ਨਾਂ ਵੱਖਰੇ ਨੇ, ਇਹਨਾਂ ਦੀ ਐਕਟੀਵਿਟੀ ਦੇ ਵਿੱਚ ਕੋਈ ਫਰਕ ਨਹੀਂ।
ਜੇ ਰਹੀ ਆ ਨਲਾਇਕੀ ਤੇ ਉਹਨਾਂ ਕਿਸਾਨਾਂ ਦੀ ਬਾਂਹ ਤੇ ਫੜਨ, ਉਹਨਾਂ ਨੂੰ ਕੋਈ ਮੁਆਵਜ਼ਾ।
ਸਾਡੇ ਹਲਕੀ ਜਿਹੀ ਚੂੰਡੀ ਵੱਢ ਕੇ ਦੇਖੀ ਕਿ ਚੱਲਦੇ ਆ ਜਾਂ ਨਹੀਂ ਚੱਲਦੇ।
ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਆਗੂ ਹਰਿੰਦਰ ਸਿੰਘ ਲਖੋਵਾਲ। ਲਖੋਵਾਲ ਜੀ, ਅੱਜ ਫੇਰ ਕੀ ਮਸਲਾ ਬਣ ਗਿਆ ਕਿ ਐਡਾ ਵੱਡਾ ਸੰਘਰਸ਼ ਕਰਨਾ ਪੈ ਗਿਆ?
ਅੱਜ ਅਸੀਂ ਪੰਜਵੀਂ ਵਰ੍ਹੇਗੰਢ ਜਿਹੜੀ ਮਨਾਈ ਆ ਅਸੀਂ, ਉਹ ਅਸੀਂ ਬਾਕੀ ਹੋਰ ਸਟੇਟਾਂ 'ਚ ਵੀ ਮਨਾਈ ਆ। ਸਾਡੀ SKM ਨੇ ਫੈਸਲਾ ਕੀਤਾ ਸੀ ਵੀ ਚੰਡੀਗੜ੍ਹ ਮਨਾਵਾਂਗੇ। ਉਹਦੇ ਤਹਿਤ ਅਸੀਂ ਚੰਡੀਗੜ੍ਹ ਦੇ ਵਿੱਚ 43 ਸੈਕਟਰ 'ਚ ਇਹ ਮਨਾਈ ਆ, ਕਿਉਂਕਿ ਕੁਝ ਮੰਗਾਂ ਸਾਡੀਆਂ ਬਕਾਇਆ ਰਹਿ ਗਈਆਂ ਸੀ ਜਦ ਅਸੀਂ ਅੰਦੋਲਨ ਕਰਕੇ ਆਏ ਸੀ, ਜਿਵੇਂ MSP ਦੀ ਮੰਗ ਸੀ। ਉਸ ਤੋਂ ਬਾਅਦ ਕੇਂਦਰ ਸਰਕਾਰ ਸਾਡੇ ਉੱਤੇ ਬਿਜਲੀ ਸੋਧ ਬਿੱਲ ਉਹ ਨਵਾਂ ਇੱਕ ਠੋਸਣ ਜਾ ਰਹੀ ਆ, ਕਿਰਤ ਕਾਨੂੰਨਾਂ ਤੇ ਇੱਕ ਬਿੱਲ ਉਹ ਭੇਜਣ ਜਾ ਰਹੀ ਆ, ਵਿੱਚੇ ਚੰਡੀਗੜ੍ਹ ਦਾ ਰੌਲਾ ਪਾਈ ਜਾਂਦੀ ਆ, ਵਿੱਚੇ ਯੂਨੀਵਰਸਿਟੀ ਸਾਡੇ ਤੋਂ ਖੋਹਣ ਜਾਣ ਦੀਆਂ ਗੱਲਾਂ ਕਰੀ ਜਾ ਰਹੀ ਹੈ, ਜਿਵੇਂ ਡੈਮਾਂ ਦੇ ਅਧਿਕਾਰ ਖੋਹ ਲਏ। ਉਹਦੇ ਲਈ ਲਾਮਬੰਦੀ ਲਈ ਅੱਜ ਅਸੀਂ ਇੱਥੇ ਕਿਸਾਨਾਂ ਨੂੰ ਸੱਦਿਆ, ਕਿਉਂਕਿ ਜੇ ਬਿਜਲੀ ਸੋਧ ਬਿੱਲ ਲਾਗੂ ਹੋ ਜਾਂਦਾ ਤਾਂ ਇਕੱਲੇ ਕਿਸਾਨਾਂ ਦਾ ਨੁਕਸਾਨ ਨਹੀਂ, ਇਹ ਆਮ ਵਰਗ ਦਾ ਨੁਕਸਾਨ ਆ। ਭਾਵੇਂ ਤੁਹਾਡੇ ਮੀਟਰ ਲੱਗਿਆ ਹੋਇਆ, ਤੁਹਾਡਾ ਵੱਡਾ ਨੁਕਸਾਨ ਹੋਊਗਾ। ਉਹਨੂੰ ਲੋਕਾਂ ਨੂੰ ਜਗਾਉਣ ਲਈ, ਲੋਕਾਂ ਨੂੰ ਲਾਮਬੰਦ ਕਰਨ ਲਈ ਅੱਜ ਅਸੀਂ ਰੈਲੀ ਕੀਤੀ ਆ। ਦੂਜਾ, ਪੰਜਾਬ ਸਰਕਾਰ ਦੇ ਖਿਲਾਫ ਵੀ ਸਾਡੇ 'ਚ ਪੂਰਾ ਰੋਸ ਆ, ਕਿਉਂਕਿ 3 ਸਾਲ ਪਹਿਲਾਂ ਮੰਨੀਆਂ ਹੋਈਆਂ ਸਾਡੀਆਂ ਮੰਗਾਂ ਅਜੇ ਤੱਕ ਲਾਗੂ ਨਹੀਂ ਹੋਈਆਂ। ਦੂਜਾ, ਹੜ੍ਹਾਂ ਦਾ ਮੁਆਵਜ਼ਾ ਵੀ ਕੋਈ ਨਾ ਕੇਂਦਰ ਨੇ ਦਿੱਤਾ, ਨਾ ਪੰਜਾਬ ਨੇ ਚੱਜ ਨਾਲ ਸਾਨੂੰ ਦਿੱਤਾ।
ਪੰਜਾਬ ਸਰਕਾਰ ਵੱਲ ਕਿਹੜੀਆਂ ਕਿਹੜੀਆਂ ਮੰਗਾਂ ਤੁਹਾਡੇ ਉਹ ਪੈਂਡਿੰਗ ਆ?
ਪੰਜਾਬ ਸਰਕਾਰ ਵੱਲ ਹੜ੍ਹਾਂ ਦਾ ਮੁਆਵਜ਼ਾ, ਫਿਰ ਉਹ ਕਹਿੰਦੇ ਸੀ ਵੀ ਜੋ ਤੁਹਾਡਾ ਕੋਈ ਜਾਨਵਰ ਦਾ ਨੁਕਸਾਨ, ਘਰ ਦਾ ਨੁਕਸਾਨ, ਉਹ ਪੂਰਾ ਦੇਵਾਂਗੇ, ਉਹ ਕੁਝ ਨਹੀਂ ਮਿਲਿਆ। ਉਸ ਤੋਂ ਬਾਅਦ ਅਸੀਂ 3 ਸਾਲ ਪਹਿਲਾਂ ਅਵਾਰਾ ਡੰਗਰਾਂ ਦਾ ਮਸਲਾ ਸੀਗਾ, ਵਨ ਟਾਈਮ ਸੈਟਲਮੈਂਟ ਸਕੀਮ ਸੀਗੀ
ਇਸ ਬਿਜਲੀ ਬੋਰਡ ਦੀ।
ਬਿਜਲੀ ਬੋਰਡ ਦੀ ਨਹੀਂ, ਕੋਆਪਰੇਟਿਵ ਦੀ ਵੀ, ਕੋਆਪਰੇਟਿਵ ਅਦਾਰਿਆਂ ਦੀ ਵਨ ਟਾਈਮ ਸੈਟਲਮੈਂਟ ਸਕੀਮ ਸੀਗੀ, ਉਹ ਵੀ ਪੂਰੀ ਨਹੀਂ ਕੀਤੀ। ਇਸ ਤਰ੍ਹਾਂ 8-10 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ ਸੀ ਸਾਡੇ ਨਾਲ, ਉਹ ਅਜੇ ਤੱਕ ਪੂਰਾ ਨਹੀਂ ਹੋਇਆ। ਉਹ ਹੀ ਅਸੀਂ ਯਾਦ ਕਰਾਉਣ ਆਏ ਹਾਂ ਤੇ ਅਸੀਂ ਵਜ੍ਹਾ ਦੱਸਣ ਵੀ ਆਏ ਹਾਂ ਵੀ ਫਿਰ ਤੁਸੀਂ ਕਹੋਗੇ ਵੀ ਇਹ ਅੰਦੋਲਨ ਕਰਦੇ ਆ, ਇਹ ਸੜਕਾਂ ਰੋਕਦੇ ਆ, ਇਸ ਤਰ੍ਹਾਂ ਕਰਦੇ ਆ। ਅੱਜ ਬੜੇ ਸ਼ਾਂਤਮਈ ਢੰਗ ਦੇ ਨਾਲ ਅਸੀਂ ਪਰਮਿਸ਼ਨ ਲੈ ਕੇ ਇੱਥੇ ਅਸੀਂ ਆਏ ਹਾਂ ਤੇ ਉਹਨਾਂ ਨੂੰ ਟਾਈਮ ਦੇਣ ਆਏ ਹਾਂ। ਸਰਕਾਰ ਨੂੰ ਵੀ ਫੌਰੀ ਤੌਰ ਤੇ ਸਾਡੇ ਨਾਲ ਗੱਲ ਕਰੇ, ਫੌਰੀ ਤੌਰ ਤੇ ਸਾਡੀਆਂ ਮੰਗਾਂ ਦਾ ਹੱਲ ਕਰੇ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਸੰਘਰਸ਼ ਲਈ ਤਕੜੇ ਹੋ ਕੇ ਸੰਘਰਸ਼ ਕਰਾਂਗੇ।
ਇਹਦੇ ਵਾਸਤੇ ਕੋਈ ਅਗਲਾ ਪ੍ਰੋਗਰਾਮ ਉਲੀਕਿਆ ਗਿਆ ਕੋਈ ਇਸ ਏਜੰਡੇ ਤੋਂ ਬਾਅਦ? ਜਿਹੜੇ ਤੁਸੀਂ ਅੱਜ 13 ਮਤੇ ਰੱਖੇ ਆ, ਕਦੋਂ ਤੱਕ ਦਾ ਸਮਾਂ ਦਿੱਤਾ ਸਰਕਾਰ ਨੂੰ?
ਇਹ ਤਾਂ ਅਜੇ ਸਮਾਂ ਕੋਈ ਨਹੀਂ, ਅਸੀਂ ਅਗਲੀ ਮੀਟਿੰਗ ਕਰਾਂਗੇ। ਸਰਕਾਰ ਨੂੰ ਤਾਂ ਅੱਜ ਅਸੀਂ ਮੈਮੋਰੰਡਮ ਦਿੱਤਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲਾਂ ਪੰਜਾਬ ਸਰਕਾਰ ਤੋਂ ਪੁੱਛਾਂਗੇ, ਫਿਰ ਉਹਨਾਂ ਤੋਂ ਪੁੱਛਾਂਗੇ। ਜੇ ਦੁਬਾਰਾ ਕੁਝ ਅਸੀਂ ਇਹਦੇ ਉਡੀਕ ਕਰਦੇ ਹਾਂ ਵੀ ਸ਼ਾਇਦ ਇਹ ਵਾਪਸ ਲੈ ਲੈਣ, ਜੇ ਇਹਨਾਂ ਨੇ ਵਾਪਸ ਨਾ ਲਿਆ ਤੇ ਪੰਜਾਬ ਸਰਕਾਰ ਨੂੰ ਵੀ ਕਹਾਂਗੇ ਜਿਹੜਾ ਬਿਜਲੀ ਸੋਧ ਐਕਟ ਆ ਉਹ 30 ਤੱਕ ਇਹਨਾਂ ਨੇ ਵਾਪਸ ਕਰਨਾ। ਉਹ ਅਸੀਂ ਕਹਿੰਦੇ ਹਾਂ ਵੀ ਇਹਦੀ ਵਿਰੋਧ ਦੇ ਵਿੱਚ ਉਹ ਮਤਾ ਪਾ ਕੇ ਕੇਂਦਰ ਨੂੰ ਵਾਪਸ ਕਰੇ।
ਸੋ ਲਖੋਵਾਲ ਸਾਹਿਬ ਨੇ ਜਿਹੜੀ ਆ ਸਾਰੇ ਹੀ ਵੇਰਵੇ ਜਿਹੜੇ ਆ ਡਿਟੇਲ ਦੇ ਵਿੱਚ ਦਿੱਤੇ ਆ ਔਰ ਨਾਲ ਦੀ ਨਾਲ ਜਿਹੜੇ ਅੱਜ 13 ਮਤੇ ਰੱਖੇ ਗਏ ਆ ਉਹਦੀ ਸੰਬੰਧੀ ਵੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਜਿਹੜਾ ਵਾ ਉਹ ਚੇਤਾਵਨੀ ਦਿੱਤੀ ਗਈ ਹੈ।
ਉਹਨੂੰ ਕਹਿੰਦੇ ਜਸਪਾਲ ਨੂੰ ਕਹਿੰਦੇ।
ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਸੰਯੋਜਕ ਤੇ ਵੱਡੇ ਆਗੂ ਜਿਹੜੇ ਆ ਜੋਗਿੰਦਰ ਸਿੰਘ ਉਗਰਾਹਾਂ ਜੀ ਸਾਡੇ ਨਾਲ ਹਾਜ਼ਰ ਨੇ। ਉਗਰਾਹਾਂ ਸਾਹਿਬ, ਅੱਜ ਫੇਰ ਵੱਡਾ ਹੱਲਾ ਬੋਲਿਆ, ਕੀ ਮਸਲਾ ਪੈ ਗਿਆ?
ਦੇਖੋ, ਇਹ ਸੰਯੁਕਤ ਮੋਰਚੇ ਦੀ ਕਾਲ, ਆਲ ਇੰਡੀਆ ਦੀ ਸੰਯੁਕਤ ਮੋਰਚੇ ਦੀ ਕਾਲ ਹੈ। ਸਾਰੇ ਭਾਰਤ ਦੇ ਵਿੱਚ ਸਾਰੀਆਂ ਰਾਜਧਾਨੀਆਂ ਦੇ ਵਿੱਚ ਅੱਜ ਇਹ ਸੱਦਾ ਦਿੱਤਾ ਹੋਇਆ ਪ੍ਰੋਗਰਾਮ ਕਰਨ ਦਾ, ਵੱਖ-ਵੱਖ ਸਟੇਟਾਂ 'ਚ ਇਹ ਕਰ ਹੋ ਰਿਹਾ। ਇਹਦੇ ਨਾਲ ਜੁੜੀਆਂ ਦਿੱਲੀ ਸਰਕਾਰ ਨਾਲ ਜੁੜੀਆਂ ਹੋਈਆਂ ਕੁਝ ਦਿੱਲੀ ਮੋਰਚੇ ਦੀਆਂ ਮੰਗਾਂ ਤੇ ਪੰਜਾਬ ਨਾਲ ਜਿਹੜੀਆਂ ਜੁੜੀਆਂ ਨੇ ਪੰਜਾਬ ਸਰਕਾਰ ਨੂੰ, ਦੋ ਮੰਗ ਪੱਤਰ ਅਸੀਂ ਅੱਜ ਦਿੱਤੇ, ਗਵਰਨਰ ਰਾਹੀਂ ਕੇਂਦਰ ਸਰਕਾਰ ਨੂੰ ਭੇਜਿਆ, ਇੱਕ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਭੇਜਿਆ।
13 ਮਤੇ ਤੁਸੀਂ ਸਟੇਜ ਤੋਂ ਪੜ੍ਹ ਕੇ ਦੱਸੇ ਆ, ਉਹਨਾਂ ਦੇ ਵਿੱਚ ਕਿਹੜੀਆਂ ਅਜਿਹੀਆਂ ਮੰਗਾਂ ਨੇ ਕਿ ਜਿਹੜੀਆਂ ਫੌਰੀ ਤੌਰ ਤੇ ਆਮ ਲੋਕਾਂ ਨੂੰ ਜਾਂ ਕਿਸਾਨਾਂ ਨੂੰ ਜਾਂ ਹਿੰਦੁਸਤਾਨ ਦੇ ਲੋਕਾਂ ਨੂੰ ਪ੍ਰਭਾਵਿਤ ਕਰਨਗੀਆਂ?
ਦੇਖੋ, ਫੌਰੀ ਵਾਲੀ ਗੱਲ ਤਾਂ ਹੈਗੀ, ਜੇ ਕੇਂਦਰ ਸਰਕਾਰ ਨਾਲ ਕਹਿਣਾ ਹੋਵੇ ਤਾਂ ਯੂਨੀਵਰਸਿਟੀ ਵਾਲਾ ਮਸਲਾ ਫੌਰੀ ਹੈਗਾ। ਦੂਜਾ ਜਿਹੜਾ ਉਹਨਾਂ ਨੇ ਬਿਜਲੀ ਬਿੱਲ 20 25 ਲਿਆਂਦਾ, ਉਹਨੂੰ ਵਾਪਸ ਲੈਣ ਦਾ ਫੈਸਲਾ ਫੌਰੀ ਦਾ ਇਹ ਹੈ। ਬਾਕੀ ਜਿਹੜਾ ਕਿਸਾਨਾਂ ਦੇ ਕਰਜ਼ੇ ਤੇ ਦਿੱਲੀ ਮੋਰਚੇ ਨਾਲ ਜੁੜੇ MSP ਦੀ ਗਰੰਟੀ ਕਾਨੂੰਨ ਦੀਆਂ ਮੰਗਾਂ ਜਾਂ ਲਖੀਮਪੁਰ ਖੀਰੀ ਦੇ ਕੇਸ ਵਾਪਸ ਜਿਹੜੀ ਅੰਦੋਲਨ ਦੌਰਾਨ ਕੇਸ ਪਏ ਨੇ, ਉਹ ਸਾਰਾ ਰੇਲਵੇ ਦੇ ਜਾਂ ਹੋਰ ਨਹੀਂ ਪਏ ਨੇ ਉਹ। ਤੇ ਇੱਧਰ ਪੰਜਾਬ ਸਰਕਾਰ ਨਾਲ ਵੱਡੀ ਫੌਰੀ ਮੰਗ ਇਹ ਵੀ ਹੜ੍ਹ ਪੀੜਤਾਂ ਦੀ ਰਾਸ਼ੀ ਅਜੇ ਤੱਕ ਲੋਕਾਂ ਤੱਕ ਨਹੀਂ ਪਹੁੰਚੀ, ਜਿਨ੍ਹਾਂ ਦੇ ਘਰ ਮਰ ਗਏ ਉਹਨਾਂ ਦੇ ਘਰ ਨਹੀਂ ਪਹੁੰਚੇ।
ਉਹ ਤਾਂ ਦਾਅਵਾ ਕਰਦੇ ਕਿ ਅਸੀਂ 20,000 ਦੇ ਦਿੱਤਾ ਪਹਿਲੀ ਵਾਰੀ ਸਰਕਾਰ ਕਿਸੇ ਨੇ।
ਭਾਈ ਸਾਹਿਬ, ਦਾਅਵਾ ਕਰਨ ਨਾਲ ਤਾਂ ਕੁਝ ਨਹੀਂ ਬਣਦਾ ਜੀ। ਉਹ ਤਾਂ ਦਾਅਵਾ ਤਾਂ ਐਂ ਵੀ ਕਰਦੇ ਸੀ ਵੀ ਗਰਦੌਰੀ ਤੋਂ ਬਿਨਾਂ ਹੀ ਦੇ ਦਾਂਗੇ ਪੈਸੇ ਦੀ, ਦਾਅਵਾ ਤਾਂ ਕਰਦੇ ਸੀ। ਦਾਅਵਾ ਕਰਨ ਦਾ ਕੀ ਹੈ? ਕਿਸੇ ਨੇ ਕਹਿਣ ਨਾਲ ਕਿਸੇ ਨੂੰ ਤਾਂ ਹੁਣ ਕੇਂਦਰੀਵਾਲ ਉੱਥੇ ਕਹਿ ਰਿਹਾ ਸੀ, ਗੁਜਰਾਤ ਦੇ ਵਿੱਚ ਭਾਸ਼ਣ ਦੇ ਰਿਹਾ ਕਿ ਜੀ ਭਗਵੰਤ ਮਾਨ ਨੇ 20 ਦਿਨਾਂ ਦੇ ਵਿੱਚ 50,000 ਰੁਪਏ ਪਰ ਹੈਕਟੇਅਰ ਦਾ ਪਾ ਖਾਤਿਆਂ 'ਚ ਵੀ ਪਾਤਾ। ਐਂ ਦਾਅਵੇ ਕਰਨ ਨਾਲ ਦਾਅਵਾ ਨਹੀਂ ਬਣਦਾ ਨਾ। ਤੁਸੀਂ ਜਾ ਕੇ ਉਹਨਾਂ ਨੂੰ ਪੁੱਛੋ ਜਿੱਥੋਂ ਅਸੀਂ ਕੱਲ੍ਹ ਆਏ ਹਾਂ। ਅਸੀਂ ਫਾਜ਼ਿਲਕਾ ਏਰੀਏ ਦੇ ਵਿੱਚ ਕਣਕਾਂ ਬੀਜ ਕੇ ਜੇ ਸਾਡਾ ਕੇਡਰ ਹੈ ਜਿਹੜਾ ਅਜੇ ਉਧਰੋਂ ਆਇਆ, ਇੱਕ ਨੇ ਕੱਲ੍ਹ ਨੂੰ ਜਾਣਾ ਹੈ ਜਿਹੜਾ ਅਜਨਾਲੇ ਦੇ ਤੇ ਡੇਰਾ ਬਾਬਾ ਨਾਨਕ ਦੇ ਆਸ-ਪਾਸ ਕਣਕ ਬੀਜਣ ਵਾਲੀ ਪਈ ਹੈ।
ਇਹ ਫਿਰ ਨੈਸ਼ਨਲ ਸਟੇਜਾਂ ਤੋਂ ਝੂਠ ਬੋਲ ਰਹੇ ਆ।
ਝੂਠ ਕੰਮ ਹੈ ਜੀ, ਸਿਆਸਤ ਝੂਠ ਝੂਠ ਦੇ ਨਾਂ ਤੇ ਚੱਲਦੀ ਹੈ। ਦੱਸੋ ਅੱਜ ਤੱਕ ਕਿਹੜਾ ਲੀਡਰ ਠੀਕ ਬੋਲਿਆ? ਅਮਰਿੰਦਰ ਨੇ ਕਿ ਗੁਟਕੇ ਦੀ ਸਹੁੰ ਚੱਕ ਕੇ ਕਿਹਾ ਸੀ ਮੈਂ ਕਰਜ਼ੇ ਦਾ ਮਾਫ ਕਰ ਦੂੰ, ਉਹਨੇ ਠੀਕ ਕਿਹਾ ਸੀਗਾ। ਜਾਣੀ ਇਹਨੇ ਵੀ ਕਿਹਾ ਸੀ ਜਿਹੜਾ ਇਹ ਆਪਣਾ ਭਗਵੰਤ ਮਾਨ ਹੈ ਵੀ ਜਦੋਂ ਮੈਂ ਆ ਗਿਆ ਆਹ ਕਰ ਦੂੰਗਾ, ਉਹ ਕਰ ਦੂੰਗਾ। ਦੱਸੋ ਇਹਨੇ ਕਿਹੜੀ ਗੱਲ ਕੀਤੀ ਹੈ? ਕਿਸਾਨਾਂ ਦੀ ਕੋਈ ਗੱਲ ਕੀਤੀ ਹੈ ਇਹਨੇ? ਜਿਹੜਾ ਵੀ ਅੱਜ ਤੱਕ ਉਹੀ ਪਾਲਿਸੀਆਂ, ਜਿਹੜੀਆਂ ਪਾਲਿਸੀਆਂ ਦੇਖੋ, ਯੂਨੀਵਰਸਿਟੀ ਦਾ ਮਸਲਾ ਆਇਆ ਸੈਨੇਟ ਭੰਗ ਕਰਨ ਦਾ, ਬੀਜੇਪੀ ਸਰਕਾਰ ਦਾ ਫੈਸਲਾ ਸੀ, ਭਗਵੰਤ ਮਾਨ ਸਰਕਾਰ ਬੋਲੀ ਤੇ ਕੋਈ ਜ਼ਬਾਨ ਖੋਲੀ ਇਹਨਾਂ ਨੇ? ਪਹਿਲਾਂ ਉਹ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਜਿਹੜੀ ਉੱਧਰੋਂ ਲਿਆਂਦੀ ਸੀ ਇਹਨਾਂ ਨੇ, ਉਹਦੇ ਤੇ ਇਹਨਾਂ ਦੀ ਫੈਸਲਾ ਸੀ। ਯੂਨੀਵਰਸਿਟੀ ਦੀ ਜ਼ਮੀਨ ਲੈਣ ਵਾਲਾ ਫੈਸਲਾ ਵੀ ਇਹਨਾਂ ਦਾ। ਜਾਣੀ ਉਹੀ ਰਾਹ ਪੰਜਾਬ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ ਵੱਖਰਾ ਵੱਖਰਾ ਨਹੀਂ, ਪਾਰਟੀਆਂ ਦੇ ਨਾਂ ਵੱਖਰੇ ਨੇ, ਇਹਨਾਂ ਦੀ ਐਕਟੀਵਿਟੀ ਦੇ ਵਿੱਚ ਕੋਈ ਫਰਕ ਨਹੀਂ, ਨੀਤੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ ਆਪਸ ਵਿੱਚ।
ਸੋ ਸਾਡੇ ਨਾਲ ਹੋਰ ਵੀ ਵੱਡੇ ਆਗੂ ਹਾਜ਼ਰ ਨੇ, ਉਹਨਾਂ ਨਾਲ ਵੀ। ਰਾਜੇਵਾਲ ਸਾਹਿਬ, 2 ਮਿੰਟ ਦਿਓ ਸਾਨੂੰ ਕਿ ਅੱਜ ਫੇਰ ਵੱਡਾ ਹੱਲਾ ਜਿਹੜਾ ਬੋਲਣਾ ਪਿਆ ਆ, ਕੀ ਭੀੜ ਪੈ ਗਈ ਆ ਫੇਰ?
ਇਹ ਤਾਂ ਤਿਆਰੀ ਕਰ ਰਹੇ ਹਾਂ ਜੀ, ਇਹ ਤਾਂ ਲੜਾਈ ਦੀ ਤਿਆਰੀ ਵਾਸਤੇ ਪਹਿਲਾ ਸਟੈਪ ਹੈ। ਅੱਜ ਚੇਤਾਵਨੀ ਦਿੱਤੀ ਹੈ ਸਰਕਾਰ ਨੂੰ, ਤੁਸੀਂ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਜਿਹੜਾ ਲਿਆ ਰਹੇ ਹੋ, ਤੁਸੀਂ ਜਿਹੜਾ ਸੀਡ ਬਿੱਲ ਲਿਆਂਦਾ, ਤੁਸੀਂ ਜਿਹੜਾ ਚੰਡੀਗੜ੍ਹ ਤੇ ਹਮਲਾ ਬੋਲਿਆ, ਪੰਜਾਬ ਯੂਨੀਵਰਸਿਟੀ ਤੇ ਹਮਲਾ ਬੋਲਿਆ, ਸਾਡੇ ਪਾਣੀ ਜਿਹੜੇ ਸੀ ਉਹ ਖੋਹ ਕੇ ਲੈ ਗਏ ਤੁਸੀਂ, ਡੈਮ ਸੇਫਟੀ।
ਕਿਰਤ ਕਾਨੂੰਨ ਵਾਲੇ ਕਾਨੂੰਨ ਤੇ ਨਾਲ ਲਾਗੂ ਕਰਤੇ ਨੇ।
ਨਹੀਂ, ਉਹ ਫਿਰ ਉਹ ਪਹਿਲਾਂ ਵੀ ਲਾਗੂ ਕਰਦੇ ਸੀ, ਜਿਹੜੇ ਤੁਸੀਂ ਤਿੰਨ ਕਾਨੂੰਨ ਵਾਪਸ ਕਰਾਏ ਨੇ।
ਹਾਂਜੀ,
ਉਹ ਲਾਗੂ ਹੋਣ ਨਾਲ ਹੀ ਨਹੀਂ, ਜਦ ਲੋਕ ਲਾਗੂ ਮੰਨਣਗੇ ਤਾਂ ਉਹ ਲਾਗੂ ਹੋਣਗੇ। ਇਹਦਾ ਵਿਰੋਧ ਕਰ ਰਹੇ ਹਾਂ ਤੇ ਅਸੀਂ ਤਿਆਰੀ ਕਰ ਰਹੇ ਹਾਂ ਲੰਬੀ ਲੜਾਈ ਦੀ।
ਅੱਜ ਦੀ ਤੁਹਾਡੀ ਰੈਲੀ ਦੇ ਵਿੱਚ ਬਿਜਲੀ ਵਾਲਾ ਮੁੱਦਾ ਮੁੱਖ ਤੌਰ ਤੇ ਸਾਹਮਣੇ ਆਇਆ। ਇਹ ਬਿਜਲੀ ਵਾਲੇ ਮੁੱਦੇ ਨਾਲ ਕੀ ਜਿਹੜਾ ਵਾ ਆਮ ਬੰਦੇ ਤੇ ਫਰਕ ਪਏਗਾ?
ਨਹੀਂ, ਉਹ ਸਾਰੇ ਦੇਖੋ ਜੀ, ਸਾਰਾ ਕੁਝ ਪ੍ਰਾਈਵੇਟਾਈਜ਼ ਹੋਏਗਾ, ਪ੍ਰਾਈਵੇਟਾਈਜ਼ ਹੋਏਗਾ ਤਾਂ ਫਿਰ ਉਹਦੇ ਰੇਟਸ ਵੀ ਵਧਣਗੇ। ਖੇਤੀ ਸੈਕਟਰ 'ਚ ਜਿਹੜੀ ਸਬਸਿਡੀ ਆ ਉਹ ਬੰਦ ਹੋ ਜਾਏਗੀ, ਜਿਹੜੀ ਡੋਮੈਸਟਿਕ ਸੈਕਟਰ ਸਬਸਿਡੀ ਉਹ ਬੰਦ ਹੋ ਜਾਏਗੀ, ਲੋਕਾਂ ਤੇ ਭਾਰ ਪਏਗਾ।
ਅਗਲੀ ਰਣਨੀਤੀ ਕੀ ਉਲੀਕੀ ਗਈ ਹੈ ਜੀ ਜੋ ਅੱਜ ਮੰਗ?
ਇਹ 28 ਤਰੀਕ ਦੀ ਮੀਟਿੰਗ ਦੀ ਸਾਈ।
ਸੋ ਇਹ ਸਨ ਸਰਦਾਰ ਰਾਜੇਵਾਲ ਸਾਹਿਬ, ਜਿਨ੍ਹਾਂ ਨੇ ਕਿਹਾ ਅਗਲਾ ਜਿਹੜਾ ਪ੍ਰੋਗਰਾਮ ਆ ਫਿਰ 28 ਤਰੀਕ ਦੀ ਮੀਟਿੰਗ ਦੇ ਵਿੱਚ ਰੱਖਿਆ ਜਾਵੇਗਾ ਔਰ ਇਸ ਤੋਂ ਵੀ ਜਿਹੜਾ ਵੱਡਾ ਸੰਘਰਸ਼ ਆ ਔਰ ਆਮ ਲੋਕਾਂ ਦੇ ਜਿਹੜਾ ਵਾ ਜਿਹੜੇ ਕਾਨੂੰਨ ਜਿਹੜੇ ਥੋਪੇ ਜਾ ਰਹੇ ਆ, ਉਹਨਾਂ ਤੋਂ ਛੁਟਕਾਰਾ ਦਵਾਇਆ ਜਾਵੇਗਾ। ਚੌਹਾਨ ਸਾਹਿਬ, 13 ਮਤੇ ਤੁਸੀਂ ਪੜ੍ਹ ਕੇ ਸੁਣਾਏ ਆ ਅੱਜ ਸਟੇਜ ਦੇ ਉੱਤੋਂ, ਔਰ ਇਹਨਾਂ ਮਤਿਆਂ ਦੇ ਵਿੱਚ ਫੌਰੀ ਮਤੇ ਕਿਹੜੇ ਆ ਜਿਹੜੇ ਕਿ ਆਮ ਬੰਦੇ ਨੂੰ ਪ੍ਰਭਾਵਿਤ ਕਰਨ ਵਾਲੇ ਆ?
ਅਸਲ ਗੱਲ ਇਹ ਹੈਗੀ ਆ ਕਿ ਦੇਖੋ, ਅੱਜ ਬਹੁਤ ਵੱਡਾ ਇਕੱਠ ਹੋਇਆ ਇੱਥੇ ਚੰਡੀਗੜ੍ਹ ਦੇ ਵਿੱਚ। ਸੋ ਚੰਡੀਗੜ੍ਹ ਨੂੰ ਯੂਟੀ ਨੇ ਆਪਦੇ ਕਬਜ਼ੇ ਦੇ ਵਿੱਚ ਲੈ ਲਿਆ, ਪਹਿਲੀ ਗੱਲ ਤੇ ਇਹ ਆ। ਤਾਂ ਦੂਜੀ ਗੱਲ ਆ, ਉਹਨਾਂ ਦੀ ਅੱਜ 43 ਸੈਕਟਰ ਦੇ ਵਿੱਚ ਅਸੀਂ ਜਿਹੜਾ ਪਰਮਿਸ਼ਨ ਲੈ ਕੇ ਅੱਜ ਇਹ ਪ੍ਰੋਗਰਾਮ ਕੀਤਾ ਤੇ ਬੜਾ ਵੱਡਾ ਇਕੱਠ ਹੋਇਆ। ਤੇ ਜਿਹੜੇ 13 ਮਤਿਆਂ ਦੀ ਗੱਲ ਕਰਦੇ ਆ, ਇਹਦੇ ਵਿੱਚ ਜਿਹੜਾ ਦਿੱਲੀ ਅੰਦੋਲਨ ਦੇ ਨਾਲ ਸੰਬੰਧਿਤ ਜਿਹੜਾ ਕੇਂਦਰ ਸਰਕਾਰ ਦੇ ਨਾਲ ਹੈਗੇ ਆ, ਉਹ ਤਕਰੀਬਨ ਐਮਐਸਪੀ ਦਾ ਗਰੰਟੀ ਕਾਨੂੰਨ, ਜਿੱਤੇ ਜਿਹੜੀ ਆ ਚਰਚਾ ਚੱਲਣੀ ਸੀ, ਜਿਹਦੀ ਕਮੇਟੀ ਬਣਨੀ ਸੀ, ਉਹ ਸਰਕਾਰ ਨੇ ਕਮੇਟੀ ਬਣਾ ਲਈ ਆਪਦੇ ਪੱਖੀ।
ਉਹਦੇ ਵਿੱਚ ਕਿਸਾਨ ਲੀਡਰ ਕੋਈ ਵੀ ਨਹੀਂ ਪਾਇਆ। ਸੰਯੁਕਤ ਕਿਸਾਨ ਮੋਰਚੇ ਦੀਆਂ ਉਹ ਜਥੇਬੰਦੀਆਂ ਜਿਨ੍ਹਾਂ ਨੇ ਅੱਜ ਇਸ 43 ਸੈਕਟਰ ਦੇ ਵਿੱਚ ਵੱਡੀ ਰੈਲੀ ਕੀਤੀ ਹੈ, ਇਹਨਾਂ ਦਾ ਇੱਕ ਨੁਮਾਇੰਦਾ ਵੀ ਨਹੀਂ ਪਾਇਆ। ਸੋ ਸਰਕਾਰ ਨੇ 29 29 ਆਪਦੇ ਪੱਖੀ ਪਾ ਲਏ। ਮੈਂ ਉਹਨਾਂ ਨੂੰ ਕਹੂੰਗਾ ਵੀ ਵਿੱਚ ਕੁਛ ਕੁ ਜਾਅਲੀ ਕਿਸਾਨ ਵੀ ਪਾ ਲੈ ਜਿਹੜੇ ਸਰਕਾਰ ਦੀ ਬੋਲੀ ਬੋਲਣ, ਤਾਂ ਫਿਰ ਉੱਥੇ ਐਮਐਸਪੀ ਦੀ ਗਾਰੰਟੀ ਕਾਨੂੰਨ ਕਿਸ ਤਰ੍ਹਾਂ ਬਣੂਗਾ? ਦੂਜੀ ਗੱਲ, ਮੋਦੀ ਸਾਹਿਬ ਨੇ 2014 ਦੇ ਵਿੱਚ ਸੱਤਾ ਆਉਣ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਅਸੀਂ ਪੂਰਨ ਕਰਜ਼ਾ ਜਿਹੜਾ ਮਾਫ ਕਰਾਂਗੇ ਜਦੋਂ ਸੱਤਾ ਦੇ ਵਿੱਚ ਆਵਾਂਗੇ। ਸੋ ਨਾਲ ਦੀ ਨਾਲ ਉਹਨਾਂ ਨੇ ਕਿਹਾ ਸੀ ਸਵਾਮੀਨਾਥਨ ਰਿਪੋਰਟ ਵੀ ਲਾਗੂ ਕਰਾਂਗੇ। ਇਹ ਵੀ ਸਾਡੀਆਂ ਚਰਚਾਵਾਂ ਦੇ ਵਿੱਚ ਆਮ ਗੱਲ ਚੱਲੀ ਹੈ। ਸੋ ਨਾ ਤੇ 2022 ਦੇ ਵਿੱਚ ਆਮਦਨ ਦੁੱਗਣੀ ਹੋਈ, ਨਾ ਕਰਜ਼ਾ ਮਾਫ ਹੋਇਆ ਤੇ ਨਾ ਸਵਾਮੀਨਾਥਨ ਜਿਹੜੀ ਆ ਰਿਪੋਰਟ ਲਾਗੂ ਕੀਤੀ ਹੈ। ਇਹ ਪ੍ਰਮੁੱਖ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਆ। ਤੇ ਨਾਲ ਦੀ ਨਾਲ ਦੇ ਆ ਕੇਂਦਰ ਸਰਕਾਰ ਦੇਖੋ, ਬਹੁਤ ਸਾਰੇ ਪਰਚੇ ਇਹਨਾਂ ਨੇ ਅੰਦੋਲਨ ਦੌਰਾਨ ਜਿਹੜੇ ਆ ਦਰਜ ਕੀਤੇ ਸੀਗੇ, ਉਹ ਹਾਲ ਤੱਕ ਕੇਂਦਰ ਸਰਕਾਰ ਨੇ ਰੱਦ ਨਹੀਂ ਕੀਤੇ ਹੋਏ। ਇਹ ਤੇ ਪੰਜਾਬ ਸਰਕਾਰ ਦੇ ਨਾਲ ਦੇਖੋ ਜਿਹੜਾ ਆ ਸੰਬੰਧਿਤ ਹੈ, ਹੁਣ ਹੜ੍ਹਾਂ ਦੀ ਬਹੁਤ ਵੱਡੀ ਮਾਰ ਪਈ ਹੈ ਤੇ ਪੰਜਾਬ ਸਰਕਾਰ ਨੇ ਕੁਝ ਕੁ ਕਿਸਾਨਾਂ ਨੂੰ 20,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਆ ਉਹ ਮੁਆਵਜ਼ਾ ਦੇ ਦਿੱਤਾ, ਤੇ ਬਹੁਤ ਸਾਰੇ ਕਿਸਾਨ ਹਾਲੇ 75% ਵਾਲੇ ਜਿਹੜੇ ਉਹਨਾਂ ਨੂੰ 10,000 ਵੀ ਨਹੀਂ ਮਿਲਿਆ, ਤੇ ਨੁਕਸਾਨ ਤੇ ਸਾਰਿਆਂ ਦਾ ਹੋਇਆ। ਤਾਂ ਕਿਤੇ ਨਾ ਕਿਤੇ ਉਹ ਮੁਆਵਜ਼ਾ ਜਿਹੜਾ ਸਰਕਾਰ 70,000 ਰੁਪਈਆ ਪ੍ਰਤੀ ਕਿੱਲਾ ਦੇਵੇ, ਇਹ ਐਸਕੇਐਮ ਨੇ ਪਹਿਲਾਂ ਜਿਹੜਾ ਡਿਮਾਂਡ ਰੱਖੀ ਸੀ, ਪਰ ਪੰਜਾਬ ਸਰਕਾਰ ਉਹਦੇ ਵਿੱਚ ਅਸਮਰੱਥ ਰਹੀ ਹੈ। ਔਰ ਦੂਜੀ ਗੱਲ, ਹਲਦੀ ਰੋਗ ਲੱਗਾ, ਬੌਣਾ ਰੋਗ ਲੱਗਾ, ਉਹਦੇ ਵਾਸਤੇ ਕੋਈ ਮੁਆਵਜ਼ਾ ਨਹੀਂ। ਹੁਣ ਜੇ ਆਪਾਂ
ਨਹੀਂ ਤਾਂ ਪਿਛਲੀਆਂ ਸਰਕਾਰਾਂ ਵੇਲੇ ਤੇ ਕਿਤੇ ਬੋਨਸ ਵੀ ਮਿਲ ਜਾਂਦਾ ਸੀ 100 ਰੁਪਈਆ।
ਨਹੀਂ, ਸਭ ਕੁਝ ਮਿਲਦਾ ਸੀ ਜੀ, ਐਤਕੀ ਤੇ ਜਾਫਰਪੁਰ ਸਾਹਿਬ ਬੋਨਸ ਵੀ ਨਹੀਂ ਮਿਲਿਆ। ਤੋਂ ਤੀਜੀ ਗੱਲ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਜਿਹੜੀ ਵੈਰਾਈਟੀ PR 128 131 ਬਿਜਾਈ ਸੀਗੀ, ਉਹਦਾ ਦੇਖੋ ਕੀ ਹਾਲ ਹੋਇਆ। ਉਹ ਬਿਲਕੁਲ ਬੌਣੇ ਬੂਟੇ ਲੈ ਗਏ ਤੇ ਵਿੱਚ ਮਤਲਬ ਕੋਈ ਕੋਈ ਨਸਾਰੇ ਤੇ ਆਇਆ, ਉਹ ਫਸਲ ਪੱਕੀ ਨਹੀਂ।
ਇਹਦਾ ਮਤਲਬ ਕੁਦਰਤ ਦੇ ਨਾਲ ਨਾਲ ਜਿਹੜੀ ਯੂਨੀਵਰਸਿਟੀ, ਖੇਤੀ ਯੂਨੀਵਰਸਿਟੀ, ਉਹਨੇ ਵੀ ਤੁਹਾਨੂੰ ਮਾਰਿਆ।
ਦੇਖੋ, ਯੂਨੀਵਰਸਿਟੀ ਦੀ ਮੈਂ ਕਹਿੰਦਾ ਉਹ ਜਿਹੜਾ ਬੀਜ ਉਹਨਾਂ ਨੇ ਕੱਢਿਆ, ਵੱਡੀ ਨਲਾਇਕੀ ਰਹੀ ਆ। ਜੇ ਰਹੀ ਆ ਨਲਾਇਕੀ ਤੇ ਉਹਨਾਂ ਕਿਸਾਨਾਂ ਦੀ ਬਾਂਹ ਤੇ ਫੜਨ, ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ, ਕੋਈ ਬੋਨਸ ਨਹੀਂ, ਔਰ ਸਰਕਾਰ ਉਹ 'ਤੇ ਵੀ ਚੁੱਪ ਕਰਕੇ ਬੈਠੀ ਆ। ਔਰ ਗੰਨਾ ਬੈਲਟ ਆ ਦੇਖੋ, ਜਿਹੜਾ ਆਪਣਾ ਆ ਮਾਝਾ ਤੇ ਦੁਆਬੇ ਦੇ ਨਾਲ ਲੱਗਦਾ ਜਿਹੜਾ ਆ, ਔਰ ਉੱਥੇ ਵੱਡੀ ਗੰਨੇ ਦੀ ਬੈਲਟ ਹੈ ਤੇ ਉੱਥੇ ਦਰਿਆ ਦਾ ਪਾਣੀ ਚੜ੍ਹਿਆ ਤੇ ਉਹਨਾਂ ਨੂੰ ਗੰਨੇ ਵਾਲਿਆਂ ਨੂੰ ਮੁਆਵਜ਼ਾ ਵੀ 20,000 ਰੁਪਈਆ ਹਲੇ ਮਿਲਿਆ ਨਹੀਂ। ਸਾਲ ਦੀ ਫਸਲ ਆ, 520 ਰੁਪਈਏ ਗੰਨੇ ਦਾ ਸਾਡਾ ਕਾਸਟ ਆਫ ਪ੍ਰੋਡਕਸ਼ਨ ਆਉਂਦੀ ਹੈ ਤੇ ਸਰਕਾਰ ਚੁੱਪ ਕਰਕੇ ਬੈਠੀ ਹੈ, ਉਹਨਾਂ ਨੂੰ ਵੀ ਨਹੀਂ ਮੁਆਵਜ਼ਾ ਦਿੱਤਾ। ਤੇ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਆ, ਹੁਣ ਬਿਜਲੀ ਬਿੱਲ 2020 ਆ, ਹੁਣ 2025 ਇਹਨਾਂ ਨੇ ਜਿਹੜਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਰੇ ਸੈਕਟਰਾਂ ਨੂੰ ਜਿਹੜਾ ਪ੍ਰਾਈਵੇਟ ਕਰਨ ਦੀ ਗੱਲ ਕਰਦੀ ਆ। ਕੇਂਦਰ ਸਰਕਾਰ ਪੀਯੂ ਦਾ ਕੇਂਦਰੀਕਰਨ ਕਰਨ ਜਾ ਰਹੀ ਹੈ, ਉਹ ਸੈਨੇਟ ਨੂੰ ਤੋੜਨ ਦੀ ਗੱਲ ਕਰਦੀ ਹੈ। ਸੋ ਇਹੋ ਜਿਹਾ ਬਹੁਤ ਸਾਰੀਆਂ ਡਿਮਾਂਡਸ ਜਿਹੜੀਆਂ ਆ, ਉਹ ਜਿਹੜੀਆਂ ਸੰਬੰਧਿਤ ਆ, ਉਹਦੇ ਨਾਲ ਅੱਜ ਜਿਹੜੇ ਆ ਮਤੇ ਵੀ ਪਾਸ ਕੀਤੇ ਗਏ ਆ, ਉੱਤੇ ਚਰਚਾਵਾਂ ਵੀ ਹੋਈਆਂ ਤੇ ਅਗਲੇ ਅੰਦੋਲਨ ਦਾ ਜਿਹੜੇ ਆ ਉਹਦੇ ਬਾਰੇ ਰੂਪਰੇਖਾ ਵੀ ਤਿਆਰ ਕੀਤੀ।
ਮੱਲੀ ਨੰਗਲ ਸਾਹਿਬ, ਸਭ ਤੋਂ ਵੱਡੀ ਤੁਹਾਡੀ ਤੇ ਇਹ ਜਿੱਤ ਆ ਕਿ ਬੜੇ ਸਾਲਾਂ ਬਾਅਦ ਤੁਸੀਂ ਚੰਡੀਗੜ੍ਹ ਦੇ ਵਿੱਚ ਅੱਜ ਮੋਰਚਾ ਲਾਇਆ। ਸੋ ਜਿਹੜਾ ਬਿਜਲੀ ਬਿੱਲ ਆ, ਉਹਦਾ ਜਿਹੜਾ ਸਭ ਤੋਂ ਵੱਧ ਜਿਹੜਾ ਵਿਰੋਧ ਇੱਥੇ ਵੇਖਣ ਨੂੰ ਮਿਲਿਆ।
ਦੇਖੋ, ਬਿਜਲੀ ਬਿੱਲ ਜਿਹੜਾ ਇਹਨਾਂ ਨੇ 2020 ਪਹਿਲਾਂ ਲਿਆਂਦਾ ਸੀ ਨਾ, ਉਹ ਆਪਾਂ ਅੰਦੋਲਨ ਦੇ ਵਿੱਚ, ਦਿੱਲੀ ਅੰਦੋਲਨ ਦੇ ਵਿੱਚ ਇਹਨਾਂ ਨੇ ਬਿਲਕੁਲ ਲੀਕ ਮਾਰੀ ਸੀ ਉਹਦੇ ਉੱਤੇ। ਮੁੜ ਕੇ ਇਹਨਾਂ ਨੇ 2023 ਦੇ ਵਿੱਚ ਫਿਰ ਦੁਬਾਰਾ ਬਿੱਲ ਲਿਆ ਕੇ ਸਾਡੇ ਹਲਕੀ ਜਿਹੀ ਚੂੰਡੀ ਵੱਢ ਕੇ ਦੇਖੀ ਕਿ ਚੱਲਦੇ ਆ ਜਾਂ ਨਹੀਂ ਚੱਲਦੇ। ਤੇ ਹੁਣ ਜਿਹੜਾ ਇਹਨਾਂ ਨੇ 2025 ਦੇ ਵਿੱਚ ਲਿਆਂਦਾ, ਉਹਦੇ ਵਿੱਚ ਤਾਂ ਇਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ ਕਿ ਇੱਕ ਗਰੀਬ ਬੰਦੇ ਦੀ ਪਹੁੰਚ ਤੋਂ ਬਿਜਲੀ ਜਿਹੜੀ ਉਹ ਬਾਹਰ ਹੋ ਜਾਏਗੀ। ਦੇਖੋ, ਬੜਾ ਦੁਖਾਂਤ ਦੀ ਗੱਲ ਆ ਕਿ ਬਿਜਲੀ ਜਿਹੜੀ ਸਾਡੀ ਸਭ ਤੋਂ ਨੀਡਲੀ ਜਿਹੜੀ ਲੋੜ ਆ, ਔਰ ਜਿਹੜੀਆਂ ਬਹੁਤ ਨੀਡਲੀਆਂ ਲੋੜਾਂ ਹੁੰਦੀਆਂ ਉਹਨਾਂ ਨੂੰ ਸਰਕਾਰਾਂ ਪਹਿਲ ਦੇ ਆਧਾਰ ਦੇ ਉੱਤੇ ਰੱਖਦੀਆਂ, ਪਰ ਸਰਕਾਰ ਨੇ ਇਸ ਵੇਲੇ ਜਿਹੜਾ ਇਹਨੂੰ ਪ੍ਰਾਈਵੇਟ ਸੈਕਟਰ ਦੇ ਵਿੱਚ ਦੇ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਸਾਡਾ ਐਸਸੀ ਭਾਈਚਾਰੇ ਦੇ ਮੀਟਰਾਂ ਦਾ ਫ੍ਰੀ ਵਾਲਾ ਬਿੱਲ ਔਰ ਸਾਡੀਆਂ ਮੋਟਰਾਂ ਵਾਲੇ ਜਿਹੜੇ ਫ੍ਰੀ ਵਾਲੇ ਚੱਲਦੀਆਂ ਪਈਆਂ, ਉਹ ਸਾਰੀ ਚੀਜ਼ ਦੇ ਉੱਤੇ ਕਾਰਪੋਰੇਟ ਦਾ ਕਬਜ਼ਾ ਕਰਾਉਣ ਦੀ ਪੂਰੀ ਪੂਰੀ ਕੋਸ਼ਿਸ਼।